ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰ ਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਣਾਗਾਰ। ਹਰ ਜੀਉ ਲੇਖੈ ਵਾਰ ਨਾ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨਾ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰ ਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਣਾਗਾਰ। ਵਾਹਿਗੁਰੂ। ਮਾਰੂ ਮਹਲਾ ਤੀਜਾ। ਪਿਛਲੇ ਗੁਨਾਹ ਬਖਸ਼ਾਏ ਜੀਉ, ਅਬ ਤੂੰ ਮਾਰਗ ਪਾਏ। ਹਰ ਕੀ ਚਰਨੀ ਲਾਗ ਰਹਾ, ਵਿੱਚੋਂ ਆਪ ਗਵਾਏ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਏ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਉਹਨਾਂ ਦੀ ਇਹ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਤੀਸਰਾ ਸ਼ਬਦ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 994 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਦੀ ਪਹਿਲਾਂ ਵਿਚਾਰ ਕਰੀਏ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ। ਹੇ ਮੇਰੇ ਮਨ, ਗੁਰਮੁਖ, ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ, ਨਾਮ ਹਰ ਧਿਆਏ, ਉਸ ਪਰਮਾਤਮਾ ਦਾ ਸਿਮਰਨ ਕਰ। ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ, ਗੁਰੂ ਦੇ ਉਪਦੇਸ਼ਾਂ ਉੱਤੇ ਤੁਰ ਕੇ, ਗੁਰੂ ਦੇ ਨਾਲ ਜੁੜ ਕੇ, ਗੁਰੂ ਵਾਲਾ ਬਣ ਕੇ ਉਸ ਵਾਹਿਗੁਰੂ ਦਾ ਨਾਮ ਸਿਮਰਨ ਕਰ, ਉਸ ਵਾਹਿਗੁਰੂ ਦੇ ਗੁਣ ਗਾ। ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਏ। ਹੇ ਮੇਰੇ ਮਨ, ਉਸ ਵਾਹਿਗੁਰੂ ਅੱਗੇ ਅਰਦਾਸ ਕਰ ਕਿ ਮੈਂ ਸਦਾ ਹੀ ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਏ। ਕਿ ਮੈਂ ਸਦਾ ਹੀ ਇਕਾਗਰ ਮਨ ਚਿੱਤ ਹੋ ਕੇ, ਇੱਕ ਮਨ ਹੋ ਕੇ, ਏਕੈ ਭਾਏ, ਸਿਰਫ ਉਸ ਵਾਹਿਗੁਰੂ ਦੇ ਪਿਆਰ ਦੇ ਵਿੱਚ ਜੁੜ ਕੇ ਸਦਾ ਹੀ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜੁੜਿਆ ਰਵਾਂ। ਇਹ ਅਰਦਾਸ ਕਰਨੀ ਹੈ ਉਸ ਵਾਹਿਗੁਰੂ ਅੱਗੇ ਕਿ ਮੈਂ ਇਕਾਗਰ ਚਿੱਤ ਹੋ ਕੇ ਅਤੇ ਏਕੈ ਭਾਏ, ਇੱਕੋ ਹੀ ਉਸ ਵਾਹਿਗੁਰੂ ਦੇ ਪਿਆਰ ਦੇ ਵਿੱਚ ਜੁੜ ਕੇ ਸਦਾ ਹੀ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਰਵਾਂ।
ਪਿਛਲੇ ਗੁਨਾਹ ਬਖਸ਼ਾਏ ਜੀਉ, ਅਬ ਤੂੰ ਮਾਰਗ ਪਾਏ। ਹੇ ਵਾਹਿਗੁਰੂ ਜੀਓ, ਜੋ ਪਿਛਲੇ ਕੀਤੇ ਹੋਏ ਗੁਨਾਹ ਹਨ, ਜੋ ਪਾਪ ਕੀਤੇ ਹੋਏ ਹਨ, ਉਹਨਾਂ ਨੂੰ ਤੁਸੀਂ ਬਖਸ਼ ਦਿਓ। ਪਿਛਲੇ ਗੁਨਾਹ ਬਖਸ਼ਾਏ ਜੀਓ, ਅਬ ਤੂੰ ਮਾਰਗ ਪਾਏ। ਵਾਹਿਗੁਰੂ ਕਿਰਪਾ ਕਰੋ, ਹੁਣ ਤੁਸੀਂ ਮੈਨੂੰ ਠੀਕ ਰਸਤੇ ਤੇ ਤੋਰ ਲਵੋ, ਮੈਨੂੰ ਸਹੀ ਰਸਤੇ ਉੱਤੇ ਤੋਰ ਲਵੋ ਤੇ ਪਿਛਲੇ ਕੀਤੇ ਹੋਏ ਸਾਰੇ ਹੀ ਮੇਰੇ ਜਿਹੜੇ ਗੁਨਾਹ ਉਹਨਾਂ ਨੂੰ ਬਖਸ਼ ਦਿਓ, ਮੇਰੇ ਪਾਪਾਂ ਨੂੰ ਬਖਸ਼ ਦਿਓ ਤੇ ਹੁਣ ਤੋਂ ਹੀ ਮੈਨੂੰ ਆਪਣੇ ਸਹੀ ਰਸਤੇ ਉੱਤੇ ਤੋਰ ਲਵੋ। ਹਰ ਕੀ ਚਰਨੀ ਲਾਗ ਰਹਾ, ਵਿੱਚੋਂ ਆਪ ਗਵਾਏ। ਮੈਂ ਆਪਣਾ ਆਪ ਆਪਣੇ ਅੰਦਰੋਂ ਖਤਮ ਕਰਕੇ, ਆਪਣੀ ਹਉਮੈ ਨੂੰ ਖਤਮ ਕਰਕੇ ਸਦਾ ਹੀ ਉਸ ਵਾਹਿਗੁਰੂ ਦੀ ਚਰਨੀ ਲੱਗਾ ਰਵਾਂ, ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਹੀ ਜੁੜਿਆ ਰਵਾਂ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਏ। ਰਹਾਉ। ਨਾ ਮੈਂ ਜਾਤ ਨਾ ਪਤ ਹੈ, ਨਾ ਮੈਂ ਥੇਹ ਨਾ ਥਾਉ। ਸ਼ਬਦ ਭੇਦ ਭਰਮ ਕੱਟਿਆ, ਗੁਰ ਨਾਮ ਦੀਆ ਸਮਝਾਏ। ਹੇ ਵਾਹਿਗੁਰੂ ਜੀਓ, ਨਾ ਹੀ ਮੇਰੀ ਕੋਈ ਉੱਚੀ ਜਾਤ ਹੈ, ਨਾ ਮੈਂ ਜਾਤ ਨਾ ਪਤ ਹੈ, ਅਤੇ ਨਾ ਹੀ ਮੇਰੀ ਕੋਈ ਲੋਕਾਂ ਦੇ ਵਿੱਚ ਕੋਈ ਇੱਜ਼ਤ ਹੈ। ਨਾ ਮੈਂ ਥੇਹ ਨਾ ਥਾਉ, ਥੇਹ ਭੋਏਂ ਦੀ ਜ਼ਮੀਨ ਦੀ ਮਾਲਕੀਅਤ, ਅਤੇ ਨਾ ਹੀ ਮੇਰੀ ਕੋਈ ਕਿਸੇ ਜ਼ਮੀਨ ਦੀ ਮਾਲਕੀਅਤ ਹੈ, ਅਤੇ ਨਾ ਹੀ ਮੇਰਾ ਕੋਈ ਥਾਂ ਟਿਕਾਣਾ ਹੈ। ਸ਼ਬਦ ਭੇਦ ਭਰਮ ਕੱਟਿਆ, ਗੁਰ ਨਾਮ ਦੀਆ ਸਮਝਾਏ।
ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਮਿਹਰ ਕੀਤੀ, ਮੈਨੂੰ ਸ਼ਬਦ ਦੇ ਨਾਲ ਜੋੜ ਲਿਆ। ਸ਼ਬਦ ਭੇਦ, ਸ਼ਬਦ ਦੇ ਨਾਲ ਮੇਰਾ ਹਿਰਦਾ ਵਿੰਨ੍ਹ ਦਿੱਤਾ, ਭੇਦ ਵਿੰਨ੍ਹ ਦੇਣਾ। ਸ਼ਬਦ ਦੇ ਨਾਲ ਮੇਰਾ ਹਿਰਦਾ ਵਿੰਨ੍ਹ ਦਿੱਤਾ, ਭਰਮ ਕੱਟਿਆ। ਜਦੋਂ ਸ਼ਬਦ ਦੇ ਨਾਲ ਹਿਰਦਾ ਵਿੰਨ੍ਹਿਆ ਗਿਆ ਤਾਂ ਮੇਰੀ ਜੋ ਭਟਕਣਾ ਸੀ ਉਹ ਖਤਮ ਹੋ ਗਈ। ਮੈਂ ਸਦਾ ਲਈ ਉਸ ਵਾਹਿਗੁਰੂ ਦੇ ਨਾਲ ਜੁੜ ਗਿਆ। ਗੁਰ ਨਾਮ ਦੀਆ ਸਮਝਾਏ, ਸਮਝਾਏ ਆਤਮਿਕ ਬਲ ਦੇ ਕੇ, ਆਤਮਿਕ ਸਿੱਖਿਆ ਦੇ ਕੇ ਗੁਰੂ ਸਾਹਿਬ ਨੇ ਮੈਨੂੰ ਸਮਝਾ ਦਿੱਤਾ, ਆਤਮਿਕ ਜੀਵਨ ਬਖਸ਼ ਦਿੱਤਾ। ਗੁਰ ਨਾਮ ਦੀਆ ਸਮਝਾਏ, ਅਤੇ ਗੁਰੂ ਨੇ ਮੇਰੇ ਉੱਤੇ ਨਾਮ ਦੀ ਬਖਸ਼ਿਸ਼ ਕਰ ਦਿੱਤੀ। ਪਹਿਲਾਂ ਤਾਂ ਆਤਮਿਕ ਜੀਵਨ, ਆਤਮਿਕ ਜੀਵਨ ਦੀ ਸੋਝੀ ਬਖਸ਼ ਦਿੱਤੀ ਅਤੇ ਨਾਲ ਹੀ ਗੁਰੂ ਨੇ ਨਾਮ ਦੀ ਵੀ ਬਖਸ਼ਿਸ਼ ਕਰ ਦਿੱਤੀ। ਇਹ ਮਨ ਲਾਲਚ ਕਰਦਾ ਫਿਰੈ, ਲਾਲਚ ਲਾਗਾ ਜਾਏ। ਜਿਹੜੇ ਮਾਇਆ ਦੇ ਨਾਲ ਲੱਗੇ ਹੋਏ ਹਨ, ਉਹਨਾਂ ਦੀ ਗੱਲ ਕਰਦੇ ਹੋਏ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਮਨ ਲਾਲਚ ਕਰਦਾ ਫਿਰੈ, ਇਹ ਮਨ ਜੋ ਹੈ ਸਦਾ ਹੀ ਲਾਲਚਾਂ ਦੇ ਵਿੱਚ ਪਿਆ ਰਹਿੰਦਾ ਹੈ, ਇਹ ਸਦਾ ਹੀ ਲਾਲਚ ਕਰਦਾ ਹੈ। ਲਾਲਚ ਲਾਗਾ ਜਾਏ, ਅਤੇ ਲਾਲਚ ਵਿੱਚ ਲੱਗ ਕੇ ਹੀ ਸਦਾ ਭਟਕਦਾ ਰਹਿੰਦਾ ਹੈ। ਧੰਧੈ ਕੂੜ ਵਿਆਪਿਆ, ਜਮਪੁਰ ਚੋਟਾਂ ਖਾਏ। ਮਾਇਆ ਦੇ ਲਾਲਚ ਵਿੱਚ ਲੱਗ ਕੇ, ਮਾਇਆ ਦੇ ਲਾਲਚ ਵਿੱਚ ਲੱਗ ਕੇ ਭਟਕ ਕੇ ਇਹ ਸਦਾ ਹੀ ਮਾਇਆ ਦੇ ਕੂੜੇ ਧੰਦੇ ਦੇ ਵਿੱਚ ਫਸਿਆ ਰਹਿੰਦਾ ਹੈ। ਧੰਧੈ ਕੂੜ ਵਿਆਪਿਆ, ਉਹ ਧੰਦੇ ਜਿਹੜੇ ਕੂੜ ਹਨ, ਨਾਸ਼ਵੰਤ ਹਨ, ਜਿਨ੍ਹਾਂ ਤੋਂ ਕੁਝ ਮਿਲਣਾ ਨਹੀਂ ਹੈ, ਜਿਨ੍ਹਾਂ ਨੇ ਸਾਥ ਨਹੀਂ ਜਾਣਾ, ਉਹਨਾਂ ਧੰਦਿਆਂ ਦੇ ਵਿੱਚ ਇਹ ਮਨੁੱਖ ਫਸਿਆ ਰਹਿੰਦਾ ਹੈ। ਜਮਪੁਰ ਚੋਟਾਂ ਖਾਏ, ਫਿਰ ਇਸ ਕਾਰਨ ਇਸ ਨੂੰ ਆਤਮਿਕ ਮੌਤ ਹੋਣ ਕਰਕੇ ਇਸ ਨੂੰ ਆਤਮਿਕ ਜੀਵਨ ਨਹੀਂ ਮਿਲਦਾ। ਫਿਰ ਇਹ ਚੋਟਾਂ ਹੀ ਖਾਂਦਾ ਹੈ। ਚੋਟਾਂ ਕਾਹਦੀਆਂ ਖਾਂਦਾ ਹੈ? ਵਿਕਾਰਾਂ ਦੀਆਂ ਚੋਟਾਂ, ਦੁੱਖਾਂ ਦੀਆਂ ਚੋਟਾਂ, ਚਿੰਤਾ ਦੀਆਂ ਚੋਟਾਂ ਖਾਂਦਾ ਹੈ। ਨਾਨਕ ਸਭ ਕਿਛ ਆਪੇ ਆਪ ਹੈ, ਦੂਜਾ ਨਾਹੀ ਕੋਏ।
ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਭ ਕੁਝ ਉਹ ਵਾਹਿਗੁਰੂ ਹੀ ਹੈ। ਮਨਮੁਖ ਦੇ ਵਿੱਚ ਵੀ ਉਹੀ ਬੈਠਾ ਹੋਇਆ ਹੈ, ਗੁਰਮੁਖ ਦੇ ਵਿੱਚ ਵੀ ਉਹੀ ਬੈਠਾ ਹੋਇਆ ਹੈ। ਜਿਸ ਨੂੰ ਉਹ ਰਸਤਾ ਸਮਝਾ ਦਿੰਦਾ ਹੈ, ਉਹ ਗੁਰੂ ਦੇ ਨਾਲ ਜੁੜ ਜਾਂਦਾ ਹੈ। ਦੂਸਰਾ ਜੋ ਹੈ, ਉਹ ਫਿਰ ਲਾਲਚ ਦੇ ਵਿੱਚ ਲੱਗ ਕੇ ਸਦਾ ਹੀ ਭਟਕਦਾ ਹੀ ਰਹਿੰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਆ, ਨਾਨਕ ਸਭ ਕਿਛ ਆਪੇ ਆਪ ਹੈ, ਕਿ ਸਭ ਕੁਝ ਉਹ ਵਾਹਿਗੁਰੂ ਹੀ ਹੈ, ਸਾਰਿਆਂ ਦੇ ਵਿੱਚ ਉਸ ਦੀ ਹੀ ਜੋਤ ਸਮਾਈ ਹੋਈ ਹੈ, ਸਾਰੇ ਜੀਵ ਉਸ ਦੇ ਹੀ ਪੈਦਾ ਕੀਤੇ ਹੋਏ ਹਨ। ਦੂਜਾ ਨਾਹੀ ਕੋਏ, ਉਸ ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਦੂਜਾ ਹੈ ਹੀ ਨਹੀਂ ਹੈ। ਸਾਰੇ ਪਾਸੇ ਉਸ ਦੀ ਹੀ ਜੋਤ ਸਮਾਈ ਹੋਈ ਹੈ। ਭਗਤ ਖਜ਼ਾਨਾ ਬਖਸ਼ਿਓਣ, ਗੁਰਮੁਖਾਂ ਸੁਖ ਹੋਏ। ਉਹ ਵਾਹਿਗੁਰੂ ਕਿਰਪਾ ਕਰਕੇ ਗੁਰਮੁਖਾਂ ਨੂੰ ਆਪਣੀ ਭਗਤੀ ਦਾ ਖਜ਼ਾਨਾ ਬਖਸ਼ ਦਿੰਦਾ ਹੈ। ਗੁਰਮੁਖ ਜਿਹੜੇ ਗੁਰੂ ਵੱਲ ਮੂੰਹ ਕਰਕੇ ਚੱਲਦੇ ਹਨ, ਜਿਹੜੇ ਗੁਰੂ ਦੇ ਉਪਦੇਸ਼ ਅਨੁਸਾਰ ਚੱਲਦੇ ਹਨ, ਜਿਹੜੇ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਉਹਨਾਂ ਨੂੰ ਉਹ ਵਾਹਿਗੁਰੂ ਫਿਰ ਭਗਤੀ ਦਾ ਖਜ਼ਾਨਾ ਬਖਸ਼ ਦਿੰਦਾ ਹੈ। ਭਗਤ ਖਜ਼ਾਨਾ ਬਖਸ਼ਿਓਣ, ਗੁਰਮੁਖਾਂ ਸੁਖ ਹੋਏ। ਅਤੇ ਗੁਰਮੁਖ ਜਨ ਜੋ ਹਨ, ਜਿਨ੍ਹਾਂ ਦਾ ਮੂੰਹ ਗੁਰੂ ਵੱਲ ਹੈ, ਉਹ ਸਦਾ ਹੀ ਫਿਰ ਆਤਮਿਕ ਆਨੰਦ ਮਾਣਦੇ ਹਨ, ਉਹ ਸਦਾ ਹੀ ਸੁੱਖ ਦੇ ਵਿੱਚ ਰਹਿੰਦੇ ਹਨ। ਉਹਨਾਂ ਨੂੰ ਕਦੇ ਵੀ ਫਿਰ ਦੁੱਖ ਨਹੀਂ ਪਾਉਂਦੇ, ਕਿਉਂਕਿ ਉਹ ਸਦਾ ਫਿਰ ਆਤਮਿਕ ਆਨੰਦ ਦੇ ਵਿੱਚ ਰਹਿੰਦੇ ਹਨ, ਜਿਨ੍ਹਾਂ ਨੂੰ ਉਹ ਵਾਹਿਗੁਰੂ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਆਪਣੀ ਭਗਤੀ ਦਾ ਖਜ਼ਾਨਾ ਬਖਸ਼ ਦਿੰਦਾ ਹੈ, ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ, ਉਹਨਾਂ ਨੂੰ ਫਿਰ ਸਦਾ ਆਤਮਿਕ ਆਨੰਦ ਹੀ ਮਿਲਦੇ ਹਨ। ਸਤਿਗੁਰੂ ਕਿਰਪਾ ਕਰਨ, ਜੋ ਇਸ ਸ਼ਬਦ ਦੇ ਵਿੱਚ ਉਪਦੇਸ਼ ਕਰਦੇ ਹਨ, ਉਹ ਸਾਡੇ ਹਿਰਦੇ ਵਿੱਚ ਵਸਣ ਅਤੇ ਸਾਡਾ ਇਹ ਜਨਮ ਜੋ ਹੈ, ਇਹ ਸੁਹੇਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।